ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਦੂਲੇ ਵਾਲਾ, ਤਹਿਸੀਲ ਇਸ ਪਿੰਡ ਨੂੰ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਪਿੰਡ ਦੂਲੇ ਵਾਲਾ। ਤਕਰੀਬਨ ਇੱਥੋਂ ਮੱਲਾਂ ਵਾਲਾ ਕੋਈ ਦੋ ਕਿਲੋਮੀਟਰ, ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਆ। ਫੱਤੇ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਜੋਬਨ ਵੀਰ ਦੇ ਘਰ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਪਸ਼ੂ ਜਿਹੜੇ ਆ ਘੱਟੋ ਘੱਟ ਵੀ ਤਿੰਨ ਚਾਰ ਤੁਹਾਨੂੰ ਦਿਖਾਉਣੇ ਸੀਗੇ। ਕੋਈ ਦੋ ਤੋਂ ਤਿੰਨ ਨਗ ਜਿਹੜੇ, ਦੋ ਨਗ ਜਿਹੜੇ ਉਹ ਸੇਲ ਹੋ ਚੁੱਕੇ ਆ ਤੇ ਦੋ ਨਗ ਜਿਹੜੇ ਅੱਜ ਅਵੇਲੇਬਲ ਨੇ, ਠੀਕ ਆ ਜੀ। ਇੱਕ ਇਧਰ ਜਿਹੜੀ ਤੁਸੀਂ ਵਹਿੜ ਦੇਖੋਗੇ, ਇਹ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਵੀ ਸੂਈ ਸਵਾਈ ਆ ਤੇ ਇੱਧਰ ਜਿਹੜੀ ਆਹ ਵਹਿੜ ਤੁਸੀਂ ਦੇਖੋਗੇ, ਇਹ ਵੀ ਸੂਈ ਸਵਾਈ ਆ, ਠੀਕ ਆ ਜੀ। ਸੋ ਇੱਕ ਆਹ ਜਿਹੜੀ ਵਹਿੜ ਆ, ਚੰਗੇ ਦੁੱਧ ਤਾਂ ਇਸ ਵਕਤ ਚੱਲਣ ਡਈ ਆ ਤੇ ਜਿਹੜੀ ਆਹ ਵਹਿੜ ਸੂਈ ਹੈ ਬੌਲੇ ਤੇ ਤਕਰੀਬਨ ਹੁਣ ਇਸ ਵਕਤ ਹੈਗੀ ਆ। ਤੇ ਦੋ ਵਹਿੜਾਂ ਦੀ ਆਪਾਂ ਡਿਟੇਲ ਲੈ ਲਵਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦੂਲੇ ਵਾਲੇ ਕਰ ਲਿਓ, ਠੀਕ ਆ ਜੀ। ਤੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਦੋ ਚਾਰ ਦੋ ਚਾਰ ਨਗ ਜਿਹੜੇ ਆ ਇਸ ਕਿਲੇ ਦੇ ਉੱਪਰ ਅਵੇਲੇਬਲ ਹੁੰਦੇ ਆ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ ਤੇ ਕਰਦੇ ਆ ਪੂਰੀ ਗੱਲਬਾਤ। ਉਸ ਤੋਂ ਪਹਿਲਾਂ ਇੱਕ ਤਰੀਕ ਤੁਸੀਂ ਨੋਟ ਕਰ ਲਓ, ਦੋ ਫਰਵਰੀ ਆ ਤੇ ਸਮਾਂ ਦੋਸਤੋ ਮਾਰਨਿੰਗ ਕੋਈ ਸਾਢੇ ਕੁ ਨੌ ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਜੋਬਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਜੋਬਨ ਭਾ ਠੀਕ ਠਾਕ ਹੈ?
ਹਾਂਜੀ, ਵਧੀਆ ਵਧੀਆ, ਠੀਕ ਠਾਕ।
ਚਲੋ ਠੀਕ ਆ। ਲਓ ਵੀ ਜੋਬਨ, ਸ਼ੁਰੂਆਤ ਇਸੇ ਵੈੜ ਤੋਂ ਕਰ ਲਵਾਂਗੇ ਆਪਾਂ। ਜਿਹੜੀ ਆ ਤੁਸੀਂ ਆਹ ਵੈੜ ਤੁਹਾਡੇ ਕੋਲ ਖੜੀ ਵੈੜ, ਇਹਦੀ ਕੀ ਡਿਟੇਲ ਆ ਭਰਾ?
ਹਾਂਜੀ।
ਇਹਦਾ ਸੂਆ ਦੱਸ ਦੇ, ਸਮਾਂ ਦੱਸ ਦੇ, ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਡਿਟੇਲ ਵੀਰੇ ਇਹਦੀ, ਇਹ ਦੂਜੇ ਸੂਏ ਸੂਈ ਆ। ਇਹਨੂੰ ਸੂਈ ਨੂੰ ਦੁੱਧ ਹੋ ਚੱਲੇ ਆ ਆਪਣੇ ਪੰਦਰਾਂ ਤੋਂ ਵੀਹ ਦਿਨ, ਵੀਹਾਂ ਦਿਨਾਂ ਤੋਂ ਅੰਦਰ ਅੰਦਰ ਹੀ ਹੋਊਗੀ।
ਸੈਕਿੰਡ ਬਿਆਨ। ਠੀਕ ਆ। ਠੀਕ ਆ ਜੀ।
ਤੇ ਮਗਰ ਇਹਦੇ ਵੱਛਾ ਵਾ ਤੇ ਦੁੱਧ ਇਸ ਟਾਈਮ ਇਹਦੇ ਪੱਚੀ ਪਲੱਸ, ਇਹਦੇ ਆਪਾਂ ਪੱਚੀ ਕਿਲੋ ਦੀ ਗਰੰਟੀ ਦੇ ਕੇ ਜਿਹੜਾ ਮਰਜ਼ੀ ਵੀਰ ਭਰਾ ਲੈ ਜੇ।
ਠੀਕ ਆ ਜੀ।
ਹਾਂਜੀ।
ਵੀ ਪੱਚੀ ਤੋਂ ਹੋਵੇ ਨਾ ਹੋਵੇ ਤਾਂ ਪਲੱਸ ਹੀ ਆ।
ਹਾਂਜੀ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਉਹਨੂੰ ਆਪਾਂ ਬਾਈ ਤੇਈ ਲੀਟਰ ਦੀ ਗਰੰਟੀ ਦੇਵਾਂਗੇ, ਕਿਲੋ ਲੈ ਜਾਂ ਵਧੂਗਾ, ਘਟਦਾ ਨਹੀਂਗਾ।
ਠੀਕ ਆ ਜੀ।
ਹਾਂਜੀ।
ਲਓ ਜੀ ਦੋਸਤੋ, ਬਾਕੀ ਪੱਚੀ ਕਿਲੋ ਜਾਂ ਦੋਸਤੋ ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਕੋਈ ਤੇਈ ਬਾਈ ਤੇਈ ਤੇਈ ਚੌਵੀ ਦੇ ਦਰਮਿਆਨ ਜਿਹੜੀ ਇਹ ਚੱਲਣ ਡਈ ਆ। ਤਾਂ ਬਾਕੀ ਕਿਲੋ ਖੰਡ, ਕੋਈ ਅੱਧਾ ਕਿਲੋ ਖੰਡ, ਕਿਲੋ ਖੰਡ ਸੱਜੇ ਖੱਬੇ ਦੋਸਤੋ ਕੋਈ ਘੱਟ ਵੱਧ ਸਕਦਾ, ਠੀਕ ਹੈ ਜੀ, ਕਿਉਂਕਿ ਸਫ਼ਰ 'ਚ ਕੋਈ ਜਾਂਦੇ ਆ ਪਸ਼ੂ ਦਾ। ਬਾਕੀ ਇੱਥੇ ਤੁਸੀਂ ਚੋ ਕੇ ਆਪਣੀ ਤਸੱਲੀ ਕਰੋ। ਆਪਾਂ ਵਾਰ-ਵਾਰ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਆ, ਬਾਈ ਚਲੋ, ਤੇਈ ਚਲੋ, ਚੌਵੀ ਚਲੋ, ਜਿੰਨਾ ਦੁੱਧ ਇਹਦੇ ਥੱਲੇ ਹੈਗਾ ਉਹ ਗੁੱਝਾ ਨਹੀਂ ਰਹਿਣਾਗਾ, ਠੀਕ ਹੈ ਜੀ। ਉਹ ਤੁਹਾਡੇ ਸਾਹਮਣੇ ਪੇਸ਼ ਹੋਈ ਜਾਣਾ ਜਿਹੜੇ ਭਰਾ ਨੇ ਦੋ ਟਾਈਮ ਚੁਆਈਆਂ ਕਰ ਲਈਆਂ। ਮਗਰ ਵੱਛਾ ਇਹਦੇ?
ਹਾਂਜੀ।
ਮਗਰ ਵੱਛਾ। ਬਾਕੀ ਥਣਾਂ ਥੁਣਾ ਦੀ ਲੇਵੇ ਲੂਵੇ ਦੀ ਤੁਹਾਨੂੰ ਦਿਖਾ ਦਿੰਦੇ ਆ। ਸਾਢੇ ਕੁ ਨੌ ਵਜੇ ਦੋਸਤੋ ਹੁਣ ਮਾਰਨਿੰਗ ਦਾ ਟਾਈਮ ਆ ਤੇ ਜੋਬਨ ਮਾਰਨਿੰਗ ਕੋਈ ਚੁਆਈ ਕਰਤੀ ਇਹਦੀ?
ਆ ਹਾਂਜੀ ਹਾਂਜੀ, ਦੁੱਧ ਕੱਢਿਆ ਵੀਰੇ, ਬੈਠਾ ਨਹੀਂ ਜਾਂਦਾ ਫਿਰ ਬੈਠ ਤੋਂ।
ਠੀਕ ਆ ਜੀ।
ਹਾਂਜੀ, ਲੇਵਾ ਜ਼ਿਆਦਾ ਭਾਰਾ ਹੋ ਜਾਂਦਾ ਤੇ ਫਿਰ ਔਖੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਉਹ ਵੀ ਮਾਰਨਿੰਗ ਜਿਹੜੀ ਚੁਆਈ ਇਹਦੀ ਕਰ ਦਿੱਤੀ ਆ, ਠੀਕ ਆ ਜੀ। ਥੋੜੀ ਬਹੁਤੀ ਵੀਰਾਂ ਦਾ ਵੀ ਹੌਲੀ ਆਪਾਂ ਕੀਤੀ ਜ਼ਰੂਰ ਆ, ਸੋ ਉਹ ਆਪਾਂ ਤੁਹਾਨੂੰ ਵਿੱਚੇ ਨੋਟ ਕਰਾ ਦਿੰਨੇ ਆ। ਆਹ ਥਣਾਂ ਦੀ ਆ, ਲੇਵੇ ਲੂਵੇ ਦੀ ਬਣਤਰ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਤੇ ਵੰਡ ਵਿਰਲ ਆ ਕਰੋ ਚੈੱਕ, ਵੇਣ ਦੋਵਾਂ ਪਾਸੇ ਮੋਟੀ ਆ, ਮਿਲਕ ਨਾੜੀ, ਠੀਕ ਆ ਜੀ। ਤੇ ਹੈ ਠੰਡੀ ਧੀਰੀ ਆ, ਸੀਲ ਸਲਾਗਾ। ਰੱਸੀ ਜੂਟ ਪਾਉਣ ਦੀ ਲੋੜ ਤਾਂ ਨਹੀਂ ਪੈਂਦੀ?
ਜੇ ਪਾਉਣਾ ਹੋਵੇ ਪਾ ਵੀ ਲਈਦਾ ਨਾ।
ਵੀ ਆਪਦੀ ਖੁਸ਼ੀ ਆ ਕਿਸੇ ਭਰਾ ਦੀ, ਪਾਉਣਾ ਪਾ ਲਵੇ, ਨਹੀਂ ਤੇ ਆਂਦੀ ਕੁਛ ਨਹੀਂ ਗੀ, ਠੀਕ ਆ ਜੀ।
ਹਾਂਜੀ। ਹਾਂਜੀ, ਨਾ
ਆਹ ਦੇਖੋ ਜੀ, ਸੋ ਮਾਰਨਿੰਗ ਜਿਹੜੀ ਦੋਸਤੋ ਦੀ ਚਵਾਈ ਕਰ ਦਿੱਤੀ ਸੀਗੀ, ਠੀਕ ਆ ਜੀ, ਥੋੜੀ ਜਿਹੀ ਹਲਕੀ ਕੀਤੀ ਆ ਥੱਲਿਓਂ ਤੇ ਫਾੜੀ ਵਾਲਾ ਲੇਵਾ ਚੱਡਾ ਤੇ ਕੱਦ ਬੁੱਤ ਪੂਰਾ ਵੱਡਾ, ਠੀਕ ਆ ਜੀ। ਹਾਈਟ ਕੱਦ ਦੀ ਪੂਰੀ ਵੱਡੀ ਆ। ਸੋ ਆਹ ਢਾਂਚਾ ਲੇਵੇ ਦਾ, ਠੀਕ ਆ ਜੀ। ਸੋ ਹਾਈਟ ਆ ਤੁਸੀਂ ਇੱਕ ਵਾਰੀ ਫੇਰ ਚੈੱਕ ਕਰ ਲਓ, ਪੂਰੀ ਬੰਤਰ ਬੁੰਤਰ ਦੀ ਵੱਡੀ ਆ। ਕੋਈ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਇਹ ਮੰਨ ਕੇ ਆਈਡੀਆ ਤੁਸੀਂ ਸੌਦਾ ਕਰ ਲਿਓ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਪੱਚੀ ਕਿਲੋ ਚੌਵੀ ਪੱਚੀ ਕਿਲੋ ਤੱਕ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂਜੀ।
ਤੇ ਚੰਗੀ ਵਹਿੜ ਆ, ਬਾਕੀ ਚਵਾ ਚਬੂ ਦੀ ਵੀ ਚੰਗੀ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਵੀ ਆ, ਠੀਕ ਆ ਜੀ। ਸੋ ਹੋਰ ਵੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿਆਂਗੇ ਬਾਅਦ ਵਿੱਚ। ਤੇ ਬਾਕੀ ਜੋਬਨ ਚਲੋ ਕਿਸੇ ਰਕਮ ਦਾ ਕੋਈ ਭੂਰ ਛੱਟਾ ਤਾਂ ਹੈ ਨਹੀਂਗਾ, ਐ ਚਵਾਈ ਚੰਗੀ ਸਾਫ ਸੁਥਰੀ ਆ।
ਨਾ ਨਾ ਵੀਰੇ। ਹਾਂਜੀ ਹਾਂਜੀ, ਸਾਫ।
ਤੇ ਕੀ ਮੁੱਲ ਭਰਾ ਇਹਦਾ ਕਰਦਾ ਜੋਬਨ, ਦੇਵਾਂਗੇ ਕਿੰਨੇ ਦੀ ਇਹ ਵਹਿੜ ਅੱਜ?
ਮੁੱਲ ਵੀਰੇ ਬਾਹਰ ਦੇ ਹਿਸਾਬ ਨਾਲ ਚਲੋ ਜਿੰਨਾ ਮਰਜ਼ੀ ਕੀਤੀ ਹੈ, ਪਰ ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ,
ਮੁੱਲ ਪਚਾਨਵੇਂ ਨੱਬੇ ਹਜ਼ਾਰ ਦੀ ਵੈੜ ਦੇ ਦਾਂਗੇ।
ਨੱਬੇ ਹਜ਼ਾਰ ਦੀ ਵਿੱਚੋਂ ਛੋਟ ਛੱਪੇ ਹੁੰਦੇ ਰਹਿਣਗੇ,
ਹਾਂਜੀ। ਛੋਟ ਛੱਪਾ ਕਰ ਦਾਂਗੇ, ਕੋਈ ਦੱਸ ਦੋ, ਕਰ ਦਿੰਦੇ ਜਿੱਥੇ ਦਿਲ ਮੰਨੇ।
ਮਾਨਤਨ ਕਰੀਏ ਕਿ ਹੈ ਕਰ ਦਈਏ, ਖੁੱਲਾ ਡੁੱਲਾ ਕਰ ਦਈਏ, ਕੋਈ ਵੀਰ ਐਸ਼ ਕਰੇ ਜਾਣ ਦਈਏ।
ਖੁੱਲਾ ਡੁੱਲਾ ਕਰ ਦਈਏ।
ਮੈਂ ਨਾ ਵੀ ਕਿੰਨੇ ਦੀ?
ਦੋ ਨਹੀਂ, ਪਚਾਸੀ ਨਹੀਂ, ਦੋ ਦੋ ਹਜ਼ਾਰ ਛੱਡ ਦਿੰਦੇ ਨੱਬੇ ਚੋਂ, ਅਠਾਸੀ।
ਪਚਾਸੀ ਪਚੂਸੀ ਦੀ ਦੇ ਦੇਗਾ? ਵੀ ਜ਼ਿਆਦਾ ਰਗੜਾ ਲੱਗਦਾ ਹੈ, ਵੀ ਅਠਾਸੀ ਦੀ ਹੋ ਜੂਗੀ।
ਹਾਂਜੀ। ਹਾਂਜੀ, ਅਠਾਸੀ ਦੀ। ਬਾਹਰ ਤੁਹਾਨੂੰ ਪਤਾ ਵਹਿੜਾਂ ਇਹੋ ਜਿਹੀਆਂ ਲੱਖ ਤੋਂ ਪਲੱਸ ਆਉਂਦੀਆਂ ਨੇ, ਪਰ ਆਪਾਂ।
ਆ ਵੀ ਦੁੱਧ ਤਕਰੀਬਨ ਪੱਚੀ ਚੌਵੀ ਲੀਟਰ ਵਾਲੀਆਂ ਬੜਾ ਸਾਰੇ ਵੀਰਾਂ ਨੂੰ ਪਤਾ, ਚਲੋ ਮੈਨੂੰ ਦੱਸਣ ਦੀ ਬਾਹਲੀ ਲੋੜ ਨਹੀਂ ਗੀ।
ਹਾਂਜੀ ਹਾਂਜੀ।
ਨਾਲੇ ਐਡੇ ਢਾਂਚੇ ਦੇ ਵਿੱਚ ਆਪਾਂ ਕੋਈ ਗਾਂ ਵੈੜ ਖਰੀਦਣੀ ਆ ਤੇ ਪਤਾ ਹੀ ਹੈ ਵੀ ਕੋਈ ਲੱਖ ਲੁੱਖ ਤੋਂ ਬਾਹਰ ਗੇਮਾਂ ਹੋਈਆਂ ਪਈਆਂ ਨੇ।
ਹਾਂਜੀ ਹਾਂਜੀ। ਹੋਈਆਂ ਵੀ।
ਬਾਕੀ ਚਲੋ ਆਪਦੀ ਸਮਝ ਕਿਸੇ ਭਰਾ ਨੇ ਆਪੋ ਆਪਣਾ, ਠੀਕ ਆ, ਸਮਝ ਲਾਉਣੀ ਹੁੰਦੀ ਪਸ਼ੂ ਤੇ।
ਹਾਂਜੀ ਹਾਂਜੀ।
ਤੇ ਦੋਸਤੋ ਇਹਦਾ ਦੋਸਤੋ ਮੁੱਲ ਜਿਹੜਾ ਨੱਬੇ ਹਜ਼ਾਰ ਆ ਤੇ ਅਠਾਸੀ ਹਜ਼ਾਰ ਜੋਬਨਾਂ ਦਾ ਵੀ ਆਪਾਂ ਦੇ ਦਾਂਗੇ, ਦੋ ਹਜ਼ਾਰ ਲੈਸ ਕਰਾਂਗੇ। ਮੈਂ ਤਾਂ ਜ਼ਿਆਦਾ ਕਰਾਉਣ ਦੀ ਸੋਚੀ ਸੀ ਪਰ ਉਹਦਾ ਵੀ ਗੁੰਜਾਇਸ਼ ਨਹੀਂ ਇੰਨੀ ਹੈਗੀ ਗੀ ਵੀ ਪਚਾਸੀ ਦਾ ਨਹੀਂ ਪੂਰਾ ਪੈਂਦਾ ਗਾ ਸਾਨੂੰ।
ਚਲੋ ਯਾਰ ਹਜ਼ਾਰ ਰੁਪਈਆ ਹੋਰ ਛੱਡ ਦਾਂਗੇ ਆਪਾਂ ਤੁਹਾਡੇ ਕਰਕੇ।
ਤੇ ਸਤਾਸੀ ਦੀ ਲੈ ਵੀ
ਹਾਂ, ਖਿੱਚ ਕੇ ਹੁਣ ਇਹ ਨਾ ਕੋਈ ਵੀਰ ਭਰਾ ਆਪਾਂ ਨੂੰ ਜ਼ਿਆਦਾ ਨਾ ਜ਼ੋਰ ਲਾਵੇ, ਵੀ ਛੋਟ ਛੱਪਾ ਹੀ ਹੋਣਾ ਹੁਣ ਇਹਦੇ ਵੱਲੋਂ ਥੋੜਾ ਬਹੁਤਾ।
ਠੀਕ ਆ ਭਰਾ। ਲਓ ਜੀ, ਛੋੜ ਛੱਪਾ ਹੀ ਵਿੱਚੋਂ ਰਹਿ ਗਈ ਗੁੰਜਾਇਸ਼।
ਹਾਂਜੀ।
ਸੋ ਸਤਾਸੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਵੈ- ਵਹਿੜ ਮਿਲ ਜੂਗੀ, ਠੀਕ ਹੈ ਜੀ। ਤੇ ਢਾਂਚੇ ਢੂੰਚੇ ਦੀ ਚੰਗੀ ਆ, ਮਗਰ ਇਹਦੇ ਵੱਛਾ ਮੇਲ ਕਾਫ ਆ। ਤੇ ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਧਿਆਨ ਕੇ ਤਸੱਲੀ ਕਰੀ ਚੱਲੇ। ਲਓ ਜੀ, ਠੀਕ ਆ। ਸੋ ਇੱਧਰ ਸੈਕਿੰਡ ਨੰਬਰ ਤੇ ਜੋਬਨ ਇੱਧਰਲੇ ਪਾਸੇ ਆ ਜਾਈਏ ਤੇ ਇੱਕ ਆਹ ਵੈੜ ਆਪਣੇ ਕੋਲ ਹਾਜ਼ਰ ਆ ਮੌਕੇ ਤੇ।
ਹਾਂਜੀ। ਇਹ ਵੀ ਇਹ ਵੀ ਦੂਜਾ ਸੂਆ ਸੂਈ ਆ, ਅੱਜ ਦੂਜਾ ਦਿਨ ਇਹਨੂੰ ਸੂਈ ਨੂੰ ਹੋਇਆ ਵਾ।
ਇਹ ਵੱਛੀ, ਇਹ ਵੈੜ ਕਿਵੇਂ ਆਪਣੇ ਕੋਲ? ਆ ਇਹਨੂੰ ਵੀ ਅੱਜ ਦੂਜਾ ਦਿਨ ਹੀ ਆ।
ਹਾਂਜੀ, ਹਜੇ ਬੌਲੇ ਦੇ ਵਿੱਚ ਹੀ ਆ ਇਹਦਾ।
ਠੀਕ ਆ ਜੀ। ਬੋਲਾ ਕਿੰਨਾ ਕੁ ਚੋਇਆ ਆਪਾਂ ਆਪਦੇ ਹੱਥੀਂ?
ਬੌਲਾ ਹਜੇ ਆਪਾਂ ਸਾਫ ਮੰਨੇ ਚਲੋ ਵੀ ਅੱਜ ਕੀਤੀ ਆ ਸੁਬਾਹ, ਥੋੜਾ ਜਿਹਾ ਵੀ ਦੁੱਧ ਰੱਖਿਆ, ਦੁੱਧ ਇਹਦੇ ਥੱਲੇ ਹੋਵੇਗਾ ਇਸ ਟਾਈਮ ਕੋਈ ਦਸ ਤੋਂ ਪਲੱਸ ਹੀ ਹੋਵੇਗਾ, ਬਾਰਾਂ ਕੁ ਲੀਟਰ ਬੌਲਾ ਹੋਵੇਗਾ।
ਵੀ ਦਸੋਂ ਨੌ ਦਸੋਂ ਬਾਹਰ ਬੋਲਾ ਹੀ ਆ।
ਹਾਂਜੀ, ਬੌਲਾ ਹੀ ਆ। ਦੁੱਧ ਪੰਦਰਾਂ ਸੋਲਾਂ ਲੀਟਰ ਤੋਂ ਉੱਤੇ ਆਰਾਮ ਨਾਲ ਇਹਨੇ ਚਵਾਈ ਜਾਣਾ।
ਠੀਕ ਆ। ਸੂਬਿਆਂ 'ਚ ਕਿਵੇਂ ਆ?
ਸੂਆ ਦੂਜਾ ਸੂਆ ਹੈ।
ਦੂਜਾ ਸੂਆ, ਵੱਛਾ ਮਗਰ।
ਹਾਂਜੀ ਹਾਂਜੀ, ਮਗਰ ਬੱਚਾ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਅੱਜ ਦੂਜੇ ਤੀਜੇ ਦਿਨ ਦੇ ਵਿੱਚ ਹੀ ਆ। ਕੋਈ ਨੌ ਦਸ ਨੌ ਦਸ ਕਿਲੋ ਤੋਂ ਪਲੱਸ ਜਿਹੜਾ ਦੋਸਤੋ ਬੋਲਾ ਅੱਜ ਇਹਦੇ ਥੱਲੇ ਹੁਣ ਹਾਜ਼ਰ ਆ। ਤੇ ਕੱਦ ਇਹ ਤਾਂ ਮੀਡੀਅਮ ਤੋਂ ਪਲੱਸ ਆ। ਇੱਕ ਵਾਰੀ ਸੂ ਸਵਾ ਚ ਆ ਥੋੜਾ ਜਿਹਾ ਪਸ਼ੂ, ਠੀਕ ਆ ਜੀ, ਤਹਿ ਜੀ ਲਾਈ ਖੜੀ ਆ। ਸੂ ਸਵਾ ਦੇ ਵਿੱਚ ਪਸ਼ੂ ਆ ਗਿਆ, ਥੋੜਾ ਜਿਹਾ ਲੱਪਾ ਜਿਹਾ ਲਾਇਆ ਹੁੰਦਾ, ਠੀਕ ਆ। ਉਸ ਅਕੋਰਡਿੰਗ ਤੁਸੀਂ ਆਪ ਜੱਜ ਕਰ ਲਿਓ, ਠੀਕ ਆ ਜੀ। ਤੇ ਰੰਗ ਪ੍ਰਿੰਟ ਜਿਹੜਾ ਬਿਲਕੁਲ ਬਲੈਕ ਤੇ ਵਾਈਟ ਡੱਬ ਨੇ ਵੈੜ ਦੇ ਵਿੱਚ। ਚੋਣ ਜਾਣ ਦੀ ਚਾਰੇ ਥਣਾਂ ਦੀ ਪਾਸ ਆ ਵੀਰੇ?
ਹਾਂਜੀ ਹਾਂਜੀ, ਪੋਲੀ ਵੀਰੇ ਚੋਣ ਚ ਵੀ ਚਵਾਈ ਬਹੁਤ ਵਧੀਆ।
ਠੀਕ ਆ ਜੀ।
ਵੀ ਭਰਾ ਭਰੂ ਚਾਰੇ ਥਣ ਇੱਕ ਨੰਬਰ ਆ।
ਹਾਂਜੀ ਹਾਂਜੀ।
ਕੋਈ ਭਰਾ ਆਪਣਾ ਦੂਰੋਂ ਨੇੜੇ ਆਨਲਾਈਨ ਸੌਦਾ ਕਰਦਾ ਤੇ ਕੋਈ ਇੱਥੇ ਆਣ ਕੇ ਦਿੱਕਤ ਨਹੀਂ ਗੀ ਵੀ ਕੋਈ ਥਣਾਂ ਦੀ ਪ੍ਰੋਬਲਮ।
ਆਪਾਂ ਇੱਥੇ ਆਪਾਂ ਆਪਾਂ ਭਰਾ ਕੇ ਵਿਖਾ ਦਿੰਦੇ ਹਾਂ।
ਆ ਵਿਖਾਵਾਂਗੇ ਜ਼ਰੂਰ ਨਾਲ ਦੀ ਨਾਲ, ਜਿੱਥੋਂ ਤੱਕ ਆਪਣੀ ਜ਼ਿੰਮੇਵਾਰੀ ਬਣਦੀ ਆ ਜੋਬਨ, ਉਹ ਜ਼ਰੂਰ ਆਪਾਂ ਦਿਖਾਵਾਂਗੇ ਤਸੱਲੀ ਨਾਲ।
ਹਾਂਜੀ, ਆਪਾਂ ਵੀਡੀਓ ਦੇ ਵਿੱਚ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਨਹੀਂ ਨਹੀਂ, ਆਪਾਂ ਦੋਵੇਂ ਵਹਿੜਾਂ ਭਰਾ ਕੇ ਵਿਖਾਵਾਂਗੇ ਵੀਡੀਓ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਸ ਵੈੜ ਦੇ ਥੱਲੇ ਜਿੰਨਾ ਹੁਣ ਬੌਲਾ ਬੌਲਾ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ, ਤੇ ਜੋਬਨ ਨੂੰ ਥੋੜਾ ਜਿਹਾ ਹਿੱਕ ਕੇ ਨੂੰ ਕਰਿਓ ਵੀਰੇ।
ਹਾਂਜੀ।
ਤੇ ਬੌਲਾ ਜੀ ਥੱਲੇ ਨੌ ਦਸ ਦਸ ਲੀਟਰ ਤੋਂ ਪਲੱਸ ਆ, ਠੀਕ ਆ ਜੀ। ਅੱਜ ਦੂਜਾ ਕੁ ਦਿਨ ਆ, ਦੂਜਾ ਦਿਨ, ਤੀਜਾ ਦਿਨ, ਦੂਜਾ ਦਿਨ, ਇੱਥੇ ਜਿਹੜਾ ਸਮਾਂ। ਤੇ ਬਾਕੀ ਆਹ ਜਿਹੜਾ ਤੁਸੀਂ ਹਵਾਨਾ ਲੇਵਾ ਕਰ ਲਓ ਚੈੱਕ, ਠੀਕ ਹੈ ਜੀ।
ਟੈਟ ਆ ਲੇਵਾ ਪੂਰਾ।
ਹੂੰ ਹੂੰ
ਹਾਂਜੀ, ਲੇਵੇ ਦੀ ਪੂਰੀ ਟੈਟ ਆ।
ਠੀਕ ਹੈ ਜੀ। ਓਕੇ ਜੋਬਨ, ਇਹਦਾ ਮੁੱਲ ਵੀਰੇ ਕੀ ਕਰਦਾ ਹੈ, ਕਿੰਨੇ ਦੇ ਦੇ ਰਿਹਾ ਅੱਜ?
ਮੁੱਲ ਰਾਜ ਵੀਰੇ, ਜੇ ਮੁੱਲ ਕਰਾਉਣਾ, ਮੁੱਲ ਪਚਵੰਜਾ, ਪੰਜਾਹ ਦੇ ਵਿੱਚੋਂ ਦੋ ਹਜ਼ਾਰ ਰੁਪਈਆ, ਅਠਤਾਲੀ ਹਜ਼ਾਰ ਦੀ ਦੇ ਦਾਂਗੇ ਵੈੜ।
ਹਾਂ, ਅੜਤਾਲੀ ਦੀ।
ਹਾਂਜੀ।
ਹੋਰ ਕੁਛ ਲੱਭਦਾ ਵਿੱਚੋਂ ਹੈਗਾ ਕੋਈ ਰੋਟੀ ਪਾਣੀ ਤੈਨੂੰ ਛੱਡੇਂਦੀ ਤੇ ਹੋਰ ਕਰਦੇ ਲੈ ਤਾਂ।
ਹੋਰ ਗੁੰਜਾਇਸ਼ ਤੇ ਨਹੀਂ, ਚਲੋ ਬਹੁਤ ਘੱਟ ਜਾਂ ਹਜ਼ਾਰ ਰੁਪਈਆ ਆਪਾਂ ਹੋਰ ਛੱਡ ਦਿੰਦੇ, ਕੋਈ ਗੱਲ ਨਹੀਂ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ। ਕਿੰਨੇ ਦੀ?
ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਦੀ।
ਹਾਂਜੀ।
ਲੋ ਵੀ ਸੰਤਾਲੀ ਹਜ਼ਾਰ ਦੀ ਇਹ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ, ਵੱਛਾ ਮਗਰ ਆ ਤੇ ਦਸ ਲੀਟਰ ਕੋਈ ਬੋਲਾ ਬੋਲਾ, ਪਰ ਜ਼ਿਆਦਾ ਨਹੀਂ ਆਪਾਂ ਕਹਿੰਦੇ, ਤੇ ਸੰਤਾਲੀ ਹਜ਼ਾਰ ਦੀ ਆ। ਵੈਸੇ ਸਹੀ ਹੈ ਜੇ ਆਰਾਮ ਨਾਲ ਕਰਮ ਵਾਲੀ ਕੋਈ ਚੌਦਾਂ ਲੀਟਰ, ਚੌਦਾਂ ਪੰਦਰਾਂ ਲੀਟਰ ਆਂਦਾ ਕੁਛ ਨਹੀਂਗਾ। ਬਾਕੀ ਚੰਗੀ ਸੇਵਾ ਰਹੀ ਕਿਸੇ ਭਰਾ ਦੀ।
ਜ਼ਿਆਦਾ ਜ਼ਿਆਦਾ ਹੀ ਚਵਾ ਜਾਊਗੀ, ਪੰਦਰਾਂ ਤੋਂ ਪਲੱਸ ਚੱਲੂਗੀ ਵੈੜ।
ਹਾਂ ਹਾਂ
ਨਸਲਾਂ ਦੀ ਹੈਗੀ, ਇਹ ਕਿਹੜਾ ਵੀ ਕੋਈ ਦੋ- ਦੇਸੀ ਦੋਗਲੀ ਆ ਵੀ ਜਿਹੜੀ।
ਹਾਂ, ਐਚ ਐਫ ਦੇ ਵਿੱਚ ਕ੍ਰੋਸ ਆ, ਵੈੜਾਂ ਦੁੱਧ ਕੱਢ ਹੀ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਐਚ ਐਫ ਦੇ ਵਿੱਚ ਦੋਸਤੋ ਇਹ ਕ੍ਰੋਸ ਆ ਗਈ ਹੈ ਵੈੜ, ਤਾਂ ਦੁੱਧ ਕਰਮ ਵਾਲੀ ਪੰਦਰਾਂ ਲੀਟਰ ਪੰਦਰਾਂ ਤੋਂ ਪਲੱਸ ਵੀ ਚਵਾ ਸਕਦੀ ਹੈ, ਠੀਕ ਹੈ ਜੀ। ਤੇ ਬਾਕੀ ਥਣਾਂ ਦੀ ਪਾਸ ਤਸੱਲੀ ਆਪਾਂ ਕਰਵਾ ਦਿਆਂਗੇ, ਕੋਈ ਭੂਰ ਛੱਟੇ ਵਾਲੀ ਗੱਲਬਾਤ ਹੋਈ ਤੇ ਤੁਹਾਨੂੰ ਵਿੱਚ ਦੱਸ ਦਿਆਂਗੇ। ਇਹ ਦੋਵੇਂ ਵੈੜਾਂ ਅੱਜ ਜੋਬਨ ਦੇ ਕੋਲੇ ਵਿਕਾਊ ਆ, ਠੀਕ ਆ ਜੀ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਇੱਕ ਇਧਰ ਵੱਡੀ ਵੈੜ ਤੁਹਾਨੂੰ ਦਿਖਾਈ ਆ, ਪੱਚੀ ਪੱਚੀ ਲੀਟਰ ਤੋਂ ਪਲੱਸ, ਚੌਵੀ ਪੱਚੀ ਲੀਟਰ ਤੇ ਜਿਹੜੀ ਇਸ ਵਕਤ ਚੱਲਣ ਡਈ ਹੈ। ਸੋ ਢਾਂਚੇ ਢੂੰਚੇ ਦੀ ਤੁਸੀਂ ਦੇਖ ਲਈ ਆ, ਬਹੁਤ ਵਧੀਆ ਚੰਗੇ ਢਾਂਚੇ ਦੀ ਆ, ਫਿਟਨੈਸ ਪੂਰੀ ਆ ਤੇ ਬਿਲਕੁਲ ਛਾਂਟਵਾਂ ਸਰੀਰ ਆ, ਠੀਕ ਆ ਜੀ। ਤੇ ਕੱਦ ਬਹੁਤ ਵੱਡਾ, ਮਗਰ ਵੱਛਾ ਇਹਦੇ ਮੇਲ ਕਾਫ ਆ। ਤੇ ਜੋਬਨ ਇਹ ਅੱਜ ਦੋਵੇਂ ਵੈੜਾਂ ਵਿਕਾਊ ਆ ਭਰਾ ਤੁਹਾਡੇ ਕੋਲ।
ਹਾਂਜੀ।
ਤੇ ਇੱਕ ਨੰਬਰ ਵੀ ਬੋਲਦੇ ਆਪਦੇ।
ਪਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।